ਕਹਿੰਦੇ ਨੇ ਕਿ ਮਨੁੱਖਤਾ ਦੀ ਸੇਵਾ ਤੋਂ ਵੱਡੀ ਕੋਈ ਸੇਵਾ ਨਹੀਂ ਹੁੰਦੀ, ਤੇ ਇਸੇ ਸੋਚ ਨੂੰ ਲੈ ਕੇ ਹੋਂਦ 'ਚ ਆਈ ਸਮਾਜ ਸੇਵੀ ਸੰਸਥਾ ਸਹਾਰਾ ਸਰਵਿਸ ਸੁਸਾਇਟੀ, ਜੋ ਹੁਣ ਤੱਕ ਕਰੀਬ ਚੌਦਾਂ ਸੌ ਲਵਾਰਿਸ ਲਾਸ਼ਾਂ ਨੂੰ, ਜਿਨ੍ਹਾਂ ਨੂੰ ਕੋਈ ਵੇਖਣ ਵਾਲਾ ਵੀ ਨਹੀਂ ਸੀ, ਉਹਨਾਂ ਦਾ ਸੰਸਕਾਰ ਕਰ ਚੁੱਕੀ ਹੈ ਤੇ ਅਸਥੀਆਂ ਨੂੰ ਜਲ ਪ੍ਰਵਾਹ ਕਰ ਚੁੱਕੀ ਹੈ। ਤੇ ਇਹਨਾਂ ਵੱਲੋਂ ਕੀਤੀ ਜਾਂਦੀ ਸੇਵਾ ਸਿਰਫ ਮਨੁੱਖਤਾ ਨੂੰ ਸਮਰਪਿਤ ਹੈ, ਨਾ ਧਰਮ ਦੇਖਦੀ ਹੈ ਤੇ ਨਾ ਜਾਤ। ਤੇ ਹੁਣ ਇਹ ਤਸਵੀਰਾਂ faridkot ਦੀਆਂ ਨੇ, ਜਿੱਥੇ ਸੰਸਥਾ ਵੱਲੋਂ ਪਝੱਤਰ ਲਵਾਰਿਸ ਲਾਸ਼ਾਂ ਦੀਆਂ ਅਸਥੀਆਂ ਨੂੰ ਸੰਪੂਰਨ ਮਰਿਆਦਾ ਦੇ ਨਾਲ ਜਲ ਪ੍ਰਵਾਹ ਕੀਤਾ ਗਿਆ। ਇਹਨਾਂ ਵੱਲੋਂ ਇੱਕ ਅਜਿਹਾ ਕਾਰਜ ਕੀਤਾ ਗਿਆ ਹੈ ਜੋ ਪੂਰੀ ਮਨੁੱਖਤਾ ਲਈ ਪ੍ਰੇਰਣਾ ਦਾ ਸਰੋਤ ਹੈ।
बहुत अच्छा है जी। हमारे faridkot की ये शान है जो सहारा सर्विस सोसाइटी है जी, और ये कितने सालों से काम कर रही है और हर साल इसी तरह से कहीं नहर पे मिले, चाहे गाड़ी ਦੇ ਥੱਲੇ ਆ ਜਾਏ, ਕੋਈ ਟਰੱਕ ਦੇ ਥੱਲੇ ਆ ਜਾਏ, ਜਿਹੜੀ ਮਿਦੀ ਹੋਈ ਲਾਸ਼ ਹੈ, ਜਿਹੜੀ ਕੀੜੇ ਪੜੀ ਹੋਈ ਲਾਸ਼ ਹੈ, ਉਹ ਜੇ ਚੁੱਕ ਕਰ ਲਿਆਨੇ ਹੈ ਤੇ ਅਸੀਂ ਉਹਨਾਂ ਦਾ ਸੰਸਕਾਰ ਕੀਤਾ। ਸੰਸਕਾਰ ਦੇ ਬਾਅਦ ਅੱਜ ਸਾਰੇ ਨੇ ਬੜੀ ਸ਼ਰਧਾ ਔਰ ਭਗਤੀ ਦੇ ਨਾਲ ਉਸ ਜਲ ਪ੍ਰਵਾਹ ਕੀਤੇ ਹੈ। ਕੱਲ ਉਹਨਾਂ ਦਾ ਭੋਗ ਪਾਇਆ ਜਾਊ।
ये देखो ये जो भी यहाँ पे एक्सीडेंट वगैरह होते हैं या जो भी रेलवे नीचे के जो आके मौत होती है वो, और जो भी वैसे अनार्थ जो है उनकी लाशें जो है वो जल प्रवाह करी आज हमने। तो हम सभी भाईचारा हिंदू मुस्लिम सिख ईसाई सब एकत्रित होके वो जल प्रवाह करी उनकी अस्थियाँ, और हमारे में यहाँ पे कोई भेदभाव नहीं है किसी में।
ਇਸ ਮੌਕੇ ਗੱਲਬਾਤ ਕਰਦੇ ਸਹਾਰਾ ਸਰਵਿਸ ਸੁਸਾਇਟੀ ਦੇ ਆਗੂ ਅਸ਼ੋਕ ਕੁਮਾਰ ਭਟਨਾਗਰ ਨੇ ਦੱਸਿਆ ਕਿ ਸਭ ਤੋਂ ਵੱਡਾ ਧਰਮ ਮਨੁੱਖਤਾ ਹੈ ਤੇ ਉਹ ਮਨੁੱਖਤਾ ਦੀ ਸੇਵਾ ਲਈ ਪਿਛਲੇ ਕਰੀਬ ਵੀਹ ਸਾਲਾਂ ਤੋਂ ਯਤਨ ਕਰ ਰਹੇ ਨੇ।
ਸਾਡੀ ਸਹਾਰਾ ਸਾਨੂੰ ਤਕਰੀਬਨ ਵੀਹ ਸਾਲ ਹੋ ਗਏ ਹੈ। ਅਸੀਂ ਅੱਜ ਤੱਕ ਤਕਰੀਬਨ ਸਾਢੇ ਚੌਦਾਂ ਸੌ ਪੰਦਰਾਂ ਸੌ ਦੇ ਕਰੀਬ ਲਵਾਰਸ ਸੰਸਕਾਰ ਕਰ ਚੁੱਕੇ ਹਾਂ, ਜਿਹਦੇ ਵਿੱਚ ਸਾਡੇ ਨਾਲ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਇਕੱਠੇ ਹੈ। ਤੇ ਸਾਡੇ ਕੋਲ ਜਿਵੇਂ ਨਹਿਰਾਂ ਦੀਆਂ ਲਾਸ਼ਾਂ ਹੋ ਗਈਆਂ, ਕੱਸੀਆਂ ਦੀ ਹੋ ਗਈਆਂ, ਕੋਈ ਗੱਡੀ ਥੱਲੇ ਆ ਗਿਆ, ਜਿਨ੍ਹਾਂ ਦੀ ਨਹੀਂ ਪਛਾਣ ਹੁੰਦੀ ਉਹ ਕਿਸੇ ਵੀ ਜ਼ਿਲ੍ਹੇ ਦੀ, ਸਾਡੇ ਇੱਥੇ ਮੈਡੀਕਲ ਕਾਲਜ ਜਾ ਕੇ ਪੋਸਟਮਾਰਟਮ ਹੁੰਦੇ ਆ। ਉਸ ਤੋਂ ਬਾਅਦ ਅਸੀਂ ਲਾਸ਼ਾਂ ਲੈ ਕੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਅਸੀਂ ਇੱਕ ਸਾਲ ਬਾਅਦ ਜਾਂ ਸਵਾ ਸਾਲ ਬਾਅਦ ਕੋਈ ਚਾਲੀ ਜਾਂ ਪੰਜਾਹ ਜਾਂ ਸੱਠ ਅਸਥੀਆਂ ਇਕੱਠੀਆਂ ਹੋ ਜਾਂਦੀਆਂ। ਫਿਰ ਅਸੀਂ ਬੜੀ ਸ਼ਰਧਾ ਦੇ ਨਾਲ ਸ਼੍ਰੀ ਰਾਮਬਾਗ ਚੋਂ ਚੱਲ ਕੇ ਇੱਥੇ ਗ੍ਰੀਨ ਐਵਨਿਊ ਗੁਰਦੁਆਰਾ ਸਾਹਿਬ ਦੇ ਕੋਲੇ ਜਲ ਅੱਸੀ ਸਥਾਨ ਆ, ਉੱਥੇ ਜਲ ਪ੍ਰਵਾਹ ਕਰੀ ਦੀਆਂ। ਤੇ ਕੱਲ੍ਹ ਨੂੰ ਉਹਨਾਂ ਦਾ ਅਸੀਂ ਸਤਵੰਜਾ ਬੰਦਿਆਂ ਦਾ ਭੋਗ ਪਾਇਆ ਜਾਏਗਾ, ਜਿਹੜਾ ਸਵੇਰੇ ਸਾਢੇ ਨੌ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਭੋਗ ਪਾਏ ਜਾਣਗੇ।
ਅੱਜ ਦੇ ਦੌਰ 'ਚ ਜਿੱਥੇ ਦੁਨੀਆ ਮਤਲਬੀ ਹੁੰਦੀ ਜਾ ਰਹੀ ਹੈ, ਉੱਥੇ ਹੀ ਅਜਿਹੀਆਂ ਸੰਸਥਾਵਾਂ ਪ੍ਰੇਰਣਾ ਦਾ ਸਰੋਤ ਨੇ ਤੇ ਮਨੁੱਖਤਾ 'ਚ ਦੁਬਾਰਾ ਤੁਹਾਡਾ ਵਿਸ਼ਵਾਸ ਜ਼ਰੂਰ ਪੈਦਾ ਕਰ ਦਿੰਦੀਆਂ ਨੇ। Faridkot ਤੋਂ ਦੇਵ ਆਨੰਦ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।